Laadli (ਭਾਗ 77) ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਭੋਲੀ ਰਸੋਈ 'ਚ ਚਾਹ ਵਗੈਰਾ ਬਣਾਉਣ ਗਈ। ਫਿਰ ਬੀਬੀ ਵੀ ਬਿੱਟੂ ਦਾ ਹੱਥ ਫੜ ਕੇ ਗੁੱਡੀ ਵਾਲੇ ਕਮਰੇ 'ਚ ਹੀ ਆ ਗਈ। ਇੰਨੇ ਨੂੰ ਬਿੱਟੂ ਚਾਹ ਲਿਆਇਆ ਸਾਰਿਆਂ ਲਈ ਗਲਾਸਾਂ 'ਚ ਪਵਾ ਕੇ। ਫਿਰ ਭੋਲੀ ਗੁੱਡੀ ਲਈ ਗਲਾਸ ਭਰ ਕੇ ਦੁੱਧ ਪੱਤੀ ਤੇ ਰਸ ਲਿਆਈ। ਗੁੱਡੀ ਹੌਲੀ-ਹੌਲੀ ਕਰਦੀ ਬੈਠ ਗਈ। ਭੋਲੀ ਨੇ ਗੁੱਡੀ ਅੱਗੇ ਪਲੇਟ 'ਚ ਦੁੱਧ ਪੱਤੀ ਵਾਲਾ ਗਲਾਸ ਕੀਤਾ ਤੇ ਰਸ ਕੀਤੇ। ਗੁੱਡੀ ਬੋਲੀ, ਹਾਏ ਮਾਏ, ਆਹ ਕਿੰਨਾ ਸਾਰਾ ਦੁੱਧ, ਮੈਥੋਂ ਨਹੀਂ ਪੀਤਾ ਜਾਣਾ, ਘੱਟ ਕਰ ਦੇ ਤਾਂ। ਪਰ ਸੱਸ ਬੋਲੀ, ਨਾ ਨਾ ਮੱਲ, ਪੀ ਲਾ, ਮਗਰੋਂ ਨਿਆਣੇ ਨੇ ਵੀ ਚੁੰਘਣਾ, ਤੇਰੇ ਢਿੱਡ 'ਚ ਨਹੀਂ ਜਾਊਗਾ ਤੇ ਉਹਨੂੰ ਕੀ ਦੇਵੇਂਗੀ? ਨਾ ਮੇਰਾ ਮੱਲ, ਪੀ ਦਵਾ ਦਵ। ਗੁੱਡੀ ਰਸ ਖਾਣ ਲੱਗੀ ਡੋਬ ਕੇ ਤੇ ਸਾਹਮਣੇ ਬੈਠਾ ਬਿੱਟੂ ਆਪਣੇ ਬਿਸਕੁਟ ਖਾਈ ਜਾਵੇ ਚਾਹ ਨਾਲ। ਗੁੱਡੀ ਉਹਦੇ ਕੰਨੀ ਵੇਖਣ ਲੱਗੀ। ਗੁੱਡੀ ਰਸ ਖਾਂਦੀ ਬੋਲੀ, ਤੁਸੀਂ ਸਾਰੇ ਵੀ ਤਾਂ ਦੁੱਧ ਪੱਤੀ ਪੀ ਲੈਂਦੇ। ਬਿੱਟੂ ਹੱਸ ਪਿਆ ਤੇ ਬੋਲਿਆ, ਕੋਈ ਨਹੀਂ, ਕੋਈ ਨਹੀਂ, ਤੂੰ ਪੀ, ਅਸੀਂ ਕੱਲ੍ਹ ਪੀਵਾਂਗੇ। ਤਾਂ ਬੀਬੀ ਬੋਲੀ, ਤੂੰ ਚੁੱਪ ਰਹਿ ਓਏ। ਤੇ ਗੁੱਡੀ, ਮੱਲ ਤੈਨੂੰ ਲੋੜ ਆ ਧੀਏ, ਆਪ ਖਾਏਂਗੀ ਪੀਏਂਗੀ ਤਾਂ ਹੀ ਨਿਆਣੇ ਦੇ ਅੰਦਰ ਕੁਛ ਜਾਣਾ, ਤੂੰ ਖਾ ਲਾ, ਕੋਈ ਗੱਲ ਨਹੀਂ। ਚਾਹ ਪੀਂਦੇ ਪੀਂਦੇ ਗੁਰਭੇਜ ਤੇ ਸੁਰਜੀਤ ਵੀ ਆ ਗਏ। ਬਿੱਟੂ ਚਾਹ ਪੀ ਕੇ ਦੋ ਡੱਬੇ ਮਿਠਾਈ ਦੇ ਵੀ ਲਿਆਇਆ ਤੇ ਸੱਸ ਨੇ ਗੁੱਡੀ ਦੇ ਪੇਕੇ ਭੇਜਣਾ ਸੀ ਤੇ ਇੱਕ ਗੁਰਭੇਜ ਨੂੰ ਦੇ ਦਿੱਤਾ ਤੇ ਦੂਜਾ ਬਿੱਟੂ ਨੂੰ ਕਿਹਾ ਕਿ ਗੁਰਜੀਤ ਕੰਨੀ ਦੇ ਆ, ਨਾਲੇ ਭੂਆ ਨੂੰ ਵੀ ਖੁਸ਼ਖਬਰੀ ਸੁਣਾ ਕੇ ਆ ਇਹਦੀ ਨੂੰ। ਗੁਰਭੇਜ ਹੋਰੀਂ ਥੋੜ੍ਹੀ ਦੇਰ ਬੈਠ ਕੇ ਫਿਰ ਕਾਕੇ ਤੇ ਪ੍ਰੀਤੀ ਨੂੰ ਪਿਆਰ ਦੇ ਕੇ ਗੁੱਡੀ ਦੇ ਪੇਕੇ ਚਲੇ ਗਏ। ਬਿੱਟੂ ਗੁਰਜੀਤ ਵੱਲ ਚਲਾ ਗਿਆ। ਪਿੱਛੋਂ ਪ੍ਰੀਤੀ ਨੂੰ ਤਿਆਰ ਕੀਤਾ ਤੇ ਕਾਕੇ ਦਾ ਵੀ ਦਾਦੀ ਨੇ ਮੂੰਹ ਸੰਵਾਰ ਕੇ ਨਵਾਂ ਝੱਗਾ ਪਵਾ ਦਿੱਤਾ। ਜਦੋਂ ਬਿੱਟੂ ਆਇਆ, ਉਹਨੇ ਆ ਕੇ ਦੱਸਿਆ ਕਿ ਬਾਹਲੀ ਖੁਸ਼ ਹੋਈ ਕਾਕੇ ਦੀ ਭੂਆ। ਫਿਰ ਦੱਸਣ ਲੱਗਾ, ਉਹਦਾ ਮੁੰਡਾ ਬੰਟੀ ਵੀ ਬਾਹਲਾ ਤੇਜ਼ ਆ, ਬੜੀ ਅੱਤ ਕਰਦਾ, ਟਿਕਦਾ ਹੀ ਨਹੀਂ। ਬੀਬੀ ਹੱਸ ਪਈ ਤੇ ਬੋਲੀ, ਆਹ ਤੇਰਾ ਦੇਖੀਂ ਕਿੰਨਾ ਸ਼ਰਾਰਤੀ ਹੋਣਾ, ਇਹਨੇ ਤੈਨੂੰ ਰਾਹ ਨਹੀਂ ਦੇਣੀ ਤੇ ਤੂੰ ਸਾਨੂੰ ਨਹੀਂ ਦਿੰਦਾ ਸੀ। ਲੈ ਬੀਬੀ, ਮੈਂ ਤਾਂ ਕਿੰਨਾ ਸਾਊ ਸੀ, ਬਿੱਟੂ ਲਾਡ ਜਿਹਾ ਕਰਦਾ ਬੋਲਿਆ। ਤਾਂ ਮਾਂ ਕਹਿਣ ਲੱਗੀ, ਸਾਰਿਆਂ ਨੂੰ ਲੱਗਦਾ ਹੁੰਦਾ ਕਿ ਮੈਂ ਸਾਊ ਸੀ, ਆ ਤੇਰੇ ਵਾਲਾ ਸਾਰੀ ਰਾਤ ਨਹੀਂ ਟਿਕਿਆ ਤੇ ਤੂੰ ਨਾ ਤੂੰ ਬੋੜਿਆ ਮੇਰੇ ਕੋਲ। ਲੈ ਮੈਨੂੰ ਹਾਕ ਮਾਰ ਲੈਣੀ ਸੀ, ਮੈਂ ਆ ਜਾਂਦਾ, ਬਿੱਟੂ ਬੋਲਿਆ। ਚੱਲ ਛੱਡ ਹੁਣ, ਮੈਂ ਦੁਪਹਿਰ ਦੀ ਰੋਟੀ ਦਾ ਹੀਲਾ ਕਰ ਲਵਾਂ। ਬੀਬੀ ਤੂੰ ਕੀ ਖਾਣਾ? ਭੋਲੀ ਤੇ ਬੀਬੀ ਆਪਸ 'ਚ ਗੱਲਾਂ ਕਰਨ ਲੱਗੀਆਂ। ਬਿੱਟੂ ਆਪਣੇ ਕਾਕੇ ਕੋਲ ਆ ਕੇ ਬੈਠ ਗਿਆ ਤੇ ਕਾਕੇ ਨਾਲ ਗੱਲਾਂ ਬਾਤਾਂ ਕਰਨ ਲੱਗਾ। ਤੈਨੂੰ ਮੈਂ ਬਾਹਲਾ ਪੜ੍ਹਾਉਣਾ, ਮੈਂ ਤਾਂ ਥੋੜ੍ਹੀਆਂ ਪੜ੍ਹਿਆ ਸੀ, ਪਰ ਤੈਨੂੰ ਤਾਂ ਮੈਂ ਵੱਡੀਆਂ ਪੜ੍ਹਾਈਆਂ ਕਰਾਉਣੀਆਂ ਨੇ। ਹਾਂ, ਲਾ ਦੀਂ ਇਹਨੂੰ ਡੀਸੀ, ਮਾਂ ਬੋਲੀ। ਨਾ ਨਾ ਮੰਮੀ, ਡੀਸੀ ਨਹੀਂ, ਮੈਂ ਤਾਂ ਬਹੁਤ ਵੱਡਾ ਸਾਰਾ ਅਫਸਰ ਬਣਾਉਣਾ ਇਹਨੂੰ, ਬਿੱਟੂ ਕਾਕੇ ਕੰਨੀ ਵੇਖ ਕੇ ਖੁਸ਼ ਹੁੰਦਾ ਬੋਲਿਆ।
ਹੁਣ ਸ਼ਾਮ ਹੋਈ, ਗੁਰਭੇਜ ਹੋਰੀਂ ਆ ਗਏ। ਚਾਹ ਪਾਣੀ ਪੀ ਕੇ ਗੁੱਡੀ ਦੇ ਮਾਪਿਆਂ ਦੀ ਰਾਜੀ ਖੁਸ਼ੀ ਦੱਸਣ ਲੱਗੇ। ਫਿਰ ਗੁਰਭੇਜ ਨੇ ਦੱਸਿਆ ਕਿ ਸਾਰੇ ਬਾਹਲੇ ਖੁਸ਼ ਹੋਏ ਸੁਣ ਕੇ। ਸੰਤੋਖੀ ਭੈਣ ਦੀਆਂ ਅੱਖਾਂ 'ਚ ਤਾਂ ਖੁਸ਼ੀ ਦੇ ਹੰਝੂ ਆ ਗਏ। ਫਿਰ ਗੁੱਡੀ ਪੁੱਛਣ ਲੱਗੀ, ਬਾਪੂ ਜੀ ਕਿਵੇਂ ਸੀ? ਲੈ, ਬਾਪੂ ਜੀ ਤੇਰੇ ਵਾਧੂ ਖੁਸ਼ ਹੋਏ। ਉਹ ਤਾਂ ਸ਼ਿੰਦਰੋ ਦੀ ਧੀ ਨੂੰ ਚੁੱਕ ਚੁੱਕ ਕੇ ਖਿਡਾਉਂਦੇ ਫਿਰਨ ਤੇ ਉਹਨੂੰ ਦੱਸਣ ਲੱਗੇ, ਤੇਰਾ ਨਿੱਕਾ ਵੀਰ ਆਇਆ, ਗੁਰਭੇਜ ਬੋਲਿਆ। ਫਿਰ ਗੁੱਡੀ ਪੁੱਛਣ ਲੱਗੀ, ਸ਼ਿੰਦਰੋ ਠੀਕ ਆ? ਤਾਂ ਸੁਰਜੀਤ ਬੋਲੀ, ਹਾਂ, ਉਹ ਵੀ ਠੀਕ ਆ, ਪਰ ਕਮਜ਼ੋਰ ਜਿਹੀ ਲੱਗਦੀ ਪਈ ਸੀ ਪਹਿਲਾਂ ਨਾਲੋਂ, ਤੇ ਖੁਸ਼ ਬਾਹਲੀ ਹੋਈ ਸੁਣ ਕੇ ਕਿ ਮੈਂ ਮਾਸੀ ਬਣ ਗਈ। ਆਉਣਗੇ ਤੇਰੇ ਬਾਪੂ ਜੀ ਮਿਲਣ ਕਾਕੇ ਨੂੰ, ਗੁਰਭੇਜ ਬੋਲਿਆ। ਗੁਰਭੇਜ ਤੇ ਸੁਰਜੀਤ ਦੋਹਾਂ ਭੈਣਾਂ ਦੀਆਂ ਗੱਲਾਂ ਕਰਦੇ ਕਰਦੇ ਆਪਣਾ ਮਨ ਭਰ ਕੇ ਬੈਠ ਗਏ ਕਿ ਬਿੰਦਰੋ ਦਾ ਵੀ ਕੁਝ ਪਤਾ ਲੱਗ ਜਾਂਦਾ, ਸਗੋਂ ਤਿੰਨੋਂ ਭੈਣਾਂ ਦੇ ਨਿਆਣੇ ਹੁੰਦੇ। ਫੇਰ ਚੁੱਪ ਜਿਹੇ ਹੋ ਗਏ। ਭੋਲੀ ਕਹਿਣ ਲੱਗੀ, ਕੋਈ ਨਹੀਂ, ਆ ਜਾਣੀ ਉਹਦੀ ਵੀ ਖੁਸ਼ਖਬਰੀ। ਭਾਬੀ, ਤੂੰ ਏਦਾਂ ਮਨ ਨਾ ਖਰਾਬ ਕਰ। ਅੱਜ ਗੁਰਭੇਜ ਹੋਰੀਂ ਇੱਧਰ ਹੀ ਰੁਕ ਗਏ ਤੇ ਅਗਲੇ ਦਿਨ ਬੀਬੀ ਵੀ ਦੁਪਹਿਰ ਵੇਲੇ ਨਾਲ ਚਲੀ ਗਈ ਉਹਨਾਂ ਦੇ, ਜਦੋਂ ਅਗਲੇ ਦਿਨ ਉਹਨਾਂ ਨੇ ਵਾਪਸ ਜਾਣਾ ਸੀ। ਗੁਰਭੇਜ ਕਹਿਣ ਲੱਗਾ, ਮੈਂ ਚੱਕਰ ਲਾ ਜਾਇਆ ਕਰਨਾ ਜਲਦੀ ਹੀ ਕਾਕੇ ਨੂੰ ਮਿਲਣ ਲਈ। ਹੁਣ 2-4 ਦਿਨ ਨਿਕਲ ਗਏ। ਕਾਕਾ ਰਾਤ ਨੂੰ ਸੌਂਦਾ ਨਹੀਂ ਸੀ। ਦਾਦੀ ਚੁੱਕ ਚੁੱਕ ਕੇ ਗੇੜੇ ਕੱਢਦੀ ਰਹਿੰਦੀ, ਕਦੇ ਗਿੱਲੇ ਲੰਗੋਟ ਬਦਲਦੀ ਰਹਿੰਦੀ। ਹੁਣ ਵਿੱਚ ਵਿੱਚ ਗੁੱਡੀ ਵੀ ਲੈ ਕੇ ਗੇੜੇ ਕੱਢਦੀ ਰਾਤ ਨੂੰ। 5 ਕੁ ਦਿਨ ਹੋਏ ਤਾਂ ਭੋਲੀ ਨੇ ਨੇੜੇ ਦੀ ਕਿਸੇ ਮਾਲਿਸ਼ ਵਾਲੀ ਦਾ ਪਤਾ ਕੀਤਾ ਤੇ ਉਹ ਗੁੱਡੀ ਤੇ ਕਾਕੇ ਦੀ ਮਾਲਿਸ਼ ਕਰਨ ਆ ਜਾਂਦੀ। ਹੁਣ ਬੂਹੇ ਤੇ ਬਾਂਦਰਵਾਲ ਵੀ ਲਟਕਾ ਦਿੱਤਾ। ਭੋਲੀ ਨੇ ਉਹਨੂੰ ਸ਼ਗਨ ਵਗੈਰਾ ਵੀ ਦਿੱਤਾ। ਹੁਣ 7 ਕੁ ਦਿਨ ਨਿਕਲ ਗਏ। ਭੋਲੀ ਨੇ ਗੁੱਡੀ ਨੂੰ ਰਸਮਾਂ ਮੁਤਾਬਕ ਨਹਾਉਣ ਨੂੰ ਕਿਹਾ ਤੇ ਜਿਹੜੇ ਕਮਰੇ 'ਚ ਕਾਕਾ ਸੀ ਤੇ ਗੁੱਡੀ ਸੀ, ਉਸ ਤੋਂ ਦੂਜੇ ਪਾਸੇ ਉਹਦੀ ਜਗ੍ਹਾ ਬਦਲ ਦਿੱਤੀ। ਗੁੱਡੀ ਦੇ ਵਾਲਾਂ ਵਿੱਚ ਖੰਮਣੀ ਬੰਨ੍ਹ ਦਿੱਤੀ। ਹੁਣ ਕੋਈ ਨਾ ਕੋਈ ਵਧਾਈ ਲੈਣ ਆਉਂਦਾ ਰਹਿੰਦਾ। ਫਿਰ ਇੱਕ ਦਿਨ ਖੁਸਰੇ ਆਏ, ਨੱਚ ਟੱਪ ਕੇ ਗਏ। ਗੁਰਭੇਜ ਹੋਰੀਂ ਵੀ ਕੁਦਰਤੀ ਆਏ ਹੋਏ ਸਨ। ਕਾਕੇ ਦੀ ਦਾਦੀ ਨੇ ਖੁਸਰਿਆਂ ਨੂੰ ਖੁਸ਼ ਕਰਕੇ ਭੇਜਿਆ ਤੇ ਕੱਪੜੇ ਲੱਤੇ, ਸ਼ਗਨ ਵਗੈਰਾ ਬਹੁਤ ਕੁਝ ਦਿੱਤਾ। 11 ਕੁ ਦਿਨ ਮਗਰੋਂ ਬਿੱਟੂ ਵੀ ਕੰਮ ਵਗੈਰਾ ਤੇ ਗਿਆ। ਫਿਰ ਇੱਕ ਦਿਨ ਆ ਕੇ ਉਹਨੇ ਮਾਂ ਤੇ ਗੁੱਡੀ ਨੂੰ ਦੱਸਿਆ ਕਿ ਸ਼ਹਿਰ ਦਾ ਇੱਕ ਵੱਡਾ ਤਕੜਾ ਬੰਦਾ ਸਰਕਾਰੀ ਕੰਮ ਕਰਦਾ, ਉੱਥੇ ਮੈਨੂੰ ਡਰਾਈਵਰੀ ਦਾ ਕੰਮ ਮਿਲ ਰਿਹਾ, ਉਹਦੀ ਕਾਰ ਚਲਾਉਣੀ ਆ, ਕਿਵੇਂ ਕਰਾਂ ਦੱਸੋ? ਮਾਂ ਨੇ ਕਿਹਾ, ਦੇਖ ਪੁੱਤ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਉੱਚਾ ਨੀਵਾਂ ਨਹੀਂ ਹੁੰਦਾ, ਜੇ ਲਗਨ ਨਾਲ ਕਰਕੇ ਦੇਖ, ਜੇ ਤੈਨੂੰ ਸੋਭਦਾ ਤਾਂ ਕਰ ਲਾ, ਪਰ ਨਸ਼ਾ ਪੱਤਾ ਨਾ ਕਰੀਂ। ਡਰਾਈਵਰ ਪੀ ਕੇ ਫਿਰ ਨਸ਼ਾ ਪੱਤਾ ਕਰਦੇ ਆ, ਪੀ ਪੀ ਕੇ ਚਲਾਉਂਦੇ ਆ ਗੱਡੀਆਂ ਨੂੰ। ਦੇਖ ਲੈ ਮੇਰਾ ਮੱਲ, ਜਿਵੇਂ ਤੈਨੂੰ ਠੀਕ ਲੱਗਦਾ। ਬਿੱਟੂ ਬੋਲਿਆ, ਨਹੀਂ ਪੀਂਦਾ, ਨਾ ਮੈਂ ਨਸ਼ੇ ਕਰਾਂਗਾ। ਉਹ ਕਹਿੰਦਾ ਸੀ ਤਨਖਾਹ ਚੰਗੀ ਦਊਂ। ਭੋਲੀ ਨੂੰ ਹੁਣ ਸਹੀ ਲੱਗਾ ਕੰਮ ਤੇ ਉਹਨੇ ਹਾਮੀ ਭਰ ਦਿੱਤੀ। ਬਿੱਟੂ ਕਹਿਣ ਲੱਗਾ, ਚਲੋ ਕਰ ਲੈਨਾ ਮੈਂ ਗੱਲ।
ਹੁਣ ਕਾਕੇ ਦੇ 15 ਕੁ ਦਿਨਾਂ ਦਾ ਹੋਣ ਤੇ ਮਲਕੀਤ ਤੇ ਸੰਤੋਖੀ ਹੋਰੀਂ ਵੀ ਆਏ। ਕਾਕੇ ਲਈ ਕੱਪੜਾ ਲੱਤਾ, ਬਿਸਤਰਾ, ਸਗਲੇ, ਖੇਲ ਖਿਡੌਣੇ, ਬਹੁਤ ਚੀਜ਼ਾਂ ਲੈ ਕੇ ਆਏ। ਭੋਲੀ ਨੇ ਬਹੁਤ ਮਨ੍ਹਾ ਕੀਤਾ ਕਿ ਕਾਹਨੂੰ ਕਰਨਾ ਸੀ ਇੰਨਾ, ਕੋਈ ਨਹੀਂ, ਕੋਈ ਨਹੀਂ, ਸੰਤੋਖੀ ਨੇ ਕਿਹਾ। ਗੁੱਡੀ ਬਿੱਟੂ ਤੇ ਭੋਲੀ ਲਈ ਵੀ ਕੱਪੜੇ ਲੈ ਕੇ ਆਏ ਸੀ, ਪੰਜੀਰੀ, ਲੱਡੂ, ਬਹੁਤ ਕੁਝ ਬਣਾ ਕੇ ਲੈ ਕੇ ਆਏ ਸੀ। ਫਿਰ ਸੰਤੋਖੀ ਨੇ ਕਾਕੇ ਨੂੰ ਗੋਦੀ ਚੁੱਕਿਆ, ਖਿਡਾਉਣ ਲੱਗੀ। ਮਲਕੀਤ ਪ੍ਰੀਤੀ ਨੂੰ ਲੈ ਲੈ ਕੇ ਬਹਿ ਗਿਆ। ਗੁੱਡੀ ਪੁੱਛਣ ਲੱਗੀ, ਮਾਏ, ਸ਼ਿੰਦਰੋ ਚਲੀ ਗਈ, ਕਦੋਂ ਗਈ? ਤਾਂ ਸੰਤੋਖੀ ਟਾਲ ਮਟੋਲ ਜਿਹਾ ਕਰਨ ਲੱਗੀ, ਹੂੰ ਹਾਂ ਕਰਨ ਲੱਗੀ। ਪਰ ਗੁੱਡੀ ਨੂੰ ਲੱਗਾ ਕੋਈ ਗੱਲ ਆ। ਫਿਰ ਦੁਬਾਰਾ ਪੁੱਛਿਆ, ਮਾਏ, ਸ਼ਿੰਦਰੋ ਕਦੋਂ ਗਈ ਆ? ਤਾਂ ਸੰਤੋਖੀ ਬੋਲੀ, ਉਹ ਹਾਲੇ ਇੱਥੇ ਹੀ ਆ। ਹਾਂ ਸੱਚ, 1.25 ਮਹੀਨੇ ਦੀ ਹੋ ਗਈ ਉਹਦੀ ਧੀ। ਨਾਮ ਦਾ ਅੱਖਰ ਰਾਰਾ ਨਿਕਲਿਆ, ਕੋਈ ਨਾਮ ਦੱਸੋ। ਗੁੱਡੀ ਕਹਿਣ ਲੱਗੀ, ਅੱਛਾ, ਕੀ ਨਾਮ ਰੱਖਣਾ, ਤੁਸੀਂ ਕੀ ਸੋਚਿਆ? ਤਾਂ ਸੰਤੋਖੀ ਕਹਿਣ ਲੱਗੀ, ਤੂੰ ਹੀ ਦੱਸ ਦੇ ਕੋਈ ਨਾਮ ਵਗੈਰਾ। ਤਾਂ ਬਿੱਟੂ ਬੋਲਿਆ, ਰੁਪਿੰਦਰ ਰੱਖ ਲਿਓ। ਗੁੱਡੀ ਬੋਲੀ, ਨਹੀਂ, ਰਜਿੰਦਰ ਰੱਖ ਲਿਓ। ਫਿਰ ਭੋਲੀ ਬੋਲੀ, ਰੱਜੀ ਰੱਖ ਲਓ। ਬਾਪੂ ਜੀ ਬੋਲੇ, ਚਲੋ ਕੋਈ ਨਹੀਂ, ਆਪਾਂ ਤਿੰਨੋਂ ਹੀ ਨਾਮ ਦੱਸ ਦਿਆਂਗੇ, ਜੋ ਚੰਗਾ ਲੱਗਾ ਉਹ ਰੱਖ ਲੈਣਗੇ। ਫਿਰ ਭੋਲੀ ਰਸੋਈ 'ਚ ਚਲੀ ਗਈ। ਤਾਂ ਗੁੱਡੀ ਨੇ ਫੇਰ ਪੁੱਛਿਆ, ਮਾਏ, ਕੀ ਗੱਲ ਆ ਸ਼ਿੰਦਰੋ ਦੀ, ਤੂੰ ਦੱਸਦੀ ਨਹੀਂ ਪਈ? ਤਾਂ ਸੰਤੋਖੀ ਬੋਲੀ, ਕੁਛ ਨਹੀਂ ਧੀਏ, ਆਹ ਤਾਂ ਬਾਹਲਾ ਸ਼ਰਾਰਤੀ ਆ ਤੇਰਾ ਮੁੰਡਾ, ਬਾਹਲਾ ਹੀ ਤੇਜ਼ ਆ। ਫਿਰ ਗੁੱਡੀ ਨੇ ਬਾਪੂ ਜੀ ਨੂੰ ਪੁੱਛਿਆ, ਤੁਸੀਂ ਦੱਸ ਦਿਓ ਬਾਪੂ ਜੀ, ਕੀ ਹੋਇਆ? ਫਿਰ ਬਾਪੂ ਜੀ ਬੋਲੇ, ਮੱਲ, ਗੁਰਜਸ ਤੇ ਸ਼ਿੰਦਰੋ ਇੱਧਰ ਹੀ ਨੇ ਹਾਲੇ। ਉਹ ਸੱਸ ਨੂੰ ਸੀ ਕਿ ਉਹ ਨਾ ਪੋਤਾ ਹੋ ਜਾਂਦਾ, ਥੋੜ੍ਹੀ ਗੁੱਸੇ ਆ, ਕੋਈ ਨਹੀਂ, ਠੀਕ ਹੋ ਜਾਊ, ਧੀਆਂ ਕਿਤੇ ਸੁੱਟੀਆਂ ਥੋੜ੍ਹੀ ਹੁੰਦੀਆਂ, ਨਹੀਂ ਪ੍ਰੀਤੀ? ਤਾਂ ਪ੍ਰੀਤੀ ਨਾਨੇ ਨਾਲ ਖੇਡਣ ਲੱਗੀ, ਹੱਸਣ ਲੱਗੀ। ਗੁੱਡੀ ਉਦਾਸ ਹੋ ਗਈ ਸੁਣ ਕੇ। ਤਾਂ ਸੰਤੋਖੀ ਬੋਲੀ, ਤੂੰ ਬੋਝ ਨਾ ਲੈ ਮੱਲ, ਮੱਲ, ਮਨ ਤੇ ਕੋਈ ਬੋਝ ਨਾ ਲੈ, ਗੁਰਜਸ ਤਾਂ ਬਾਹਲਾ ਮੋਹ ਕਰਦਾ ਧੀ ਨਾਲ, ਬਾਹਲਾ ਹੀ ਜ਼ਿਆਦਾ। ਇੰਨੇ ਨੂੰ ਭੋਲੀ ਆ ਗਈ, ਚਾਹ ਵਗੈਰਾ ਲੈ ਆਈ। ਦਿਨ ਢਲਣ ਤੋਂ ਪਹਿਲਾਂ ਮਲਕੀਤ ਤੇ ਸੰਤੋਖੀ ਹੋਣੀਂ ਜਾਣ ਲੱਗੇ। ਫਿਰ ਕਹਿਣ ਲੱਗੇ, ਉਹ ਦੋਵੇਂ ਹੀ ਘਰੇ ਨੇ, ਰਾਹ ਵੇਖਦੇ ਹੋਣੇ ਨੇ। ਅੱਜ ਗੁਰਜਸ ਕੰਮ ਤੇ ਨਹੀਂ ਗਿਆ ਨਾ ਸਾਡੇ ਕਰਕੇ, ਅਸੀਂ ਇੱਧਰ ਜੋ ਆਉਣਾ ਸੀ, ਮਗਰੋਂ ਸ਼ਿੰਦਰੋ ਨੇ ਇਕੱਲੀ ਹੋਣਾ ਸੀ ਤਾਂ ਕਰਕੇ। ਹੁਣ ਬਿੱਟੂ ਬਾਹਰ ਤੱਕ ਕਰਨ ਗਿਆ ਬਾਪੂ ਜੀ ਤੇ ਸੰਤੋਖੀ ਨੂੰ। ਫਿਰ ਕਹਿਣ ਲੱਗਾ, ਕੋਈ ਨਹੀਂ, ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰਿਓ, ਮੈਂ ਆਵਾਂਗਾ ਕਾਕੇ ਨੂੰ, 1.25 ਮਹੀਨਾ ਦਾ ਹੋਇਆ ਨਾ ਜਦੋਂ, ਮੈਂ ਉਸ ਤੋਂ ਮਗਰੋਂ ਆਵਾਂਗਾ, ਚੱਕਰ ਲਾਵਾਂਗਾ, ਲੈ ਕੇ ਆਊਂਗਾ ਸਾਰਿਆਂ ਨੂੰ। ਫਿਰ ਬਾਪੂ ਜੀ ਖੁਸ਼ ਹੋ ਗਏ, ਬਿੱਟੂ ਨੂੰ ਪਿਆਰ ਵਗੈਰਾ ਦੇ ਕੇ ਚਲੇ ਗਏ ਬਾਪੂ ਜੀ ਤੇ ਸੰਤੋਖੀ। ਹੁਣ ਕਰਦੇ ਕਰਦੇ ਮਹੀਨੇ ਦਾ ਹੋ ਗਿਆ ਕਾਕਾ। ਰਾਤ ਨੂੰ ਬਟੇਰੇ ਵਾਂਗ ਜਾਗਿਆ ਕਰੇ, ਦਿਨੇ ਸੌਂ ਜਾਇਆ ਕਰੇ। ਕਦੇ ਭੋਲੀ ਕਦੇ ਗੁੱਡੀ ਰਾਤ ਨੂੰ ਚੁੱਕ ਚੁੱਕ ਕੇ ਗੇੜੇ ਕੱਢਦੀਆਂ ਫਿਰਨ। ਬਿੱਟੂ ਰੋਜ਼ ਕਿਹਾ ਕਰੇ, ਜੇ ਤੰਗ ਪਰੇਸ਼ਾਨ ਕੀਤਾ ਤਾਂ ਮੈਨੂੰ ਦੱਸ ਦਿਓ, ਮੈਂ ਆ ਜਾਇਆ ਕਰੂੰ, ਰਾਤ ਨੂੰ ਚੁੱਕ ਲਿਆ ਕਰੂੰ। ਪਰ ਬਿੱਟੂ ਘੂਕਰ ਹੀ ਸੁੱਤਾ ਰਹਿੰਦਾ, ਕਿੱਥੋਂ ਉੱਠਦਾ ਸੀ।
ਹੁਣ ਇੱਕ ਦਿਨ ਬੀਬੀ ਤੇ ਗੁਰਭੇਜ ਹੋਰੀਂ ਆਏ ਤੇ ਸਵਾ ਮਹੀਨੇ ਤੋਂ 4 ਕੁ ਦਿਨ ਪਹਿਲਾਂ ਬੀਬੀ ਕਹਿਣ ਲੱਗੀ, ਜੇ ਜੱਜਾ ਨਿਕਲਿਆ ਨਾ ਅੱਖਰ ਤਾਂ ਨਾਨੇ ਵਾਲਾ ਨਾਮ ਰੱਖਿਓ, ਜਗੀਰ ਸਿਉਂ। ਤਾਂ ਬਿੱਟੂ ਬੋਲਿਆ, ਬੀਬੀ ਜਦੋਂ ਵੱਡਾ ਹੋਇਆ ਇਹਨੇ ਬੋਲਣਾ ਸਾਨੂੰ ਕਾਹਤੋਂ ਮੇਰਾ ਨਾਮ ਜਗੀਰ ਸਿਉਂ ਰੱਖਿਆ, ਬੀਬੀ ਇਹ ਨਹੀਂ ਸੋਹਣਾ ਲੱਗਦਾ, ਪੁਰਾਣੇ ਜ਼ਮਾਨੇ ਦਾ ਨਾਮ ਆ। ਤਾਂ ਗੁਰਭੇਜ ਬੋਲਿਆ, ਫਿਰ ਤੂੰ ਛੋਟਾ ਬਿੱਟੂ ਰੱਖ ਲਈਂ। ਤਾਂ ਬਿੱਟੂ ਬੋਲਿਆ, ਮੈਂ ਤਾਂ ਇਹਦਾ ਨਾਂ ਹਰਬੰਸ ਸਿਉਂ ਰੱਖਣਾ। ਫਿਰ ਭੋਲੀ ਬੋਲੀ, ਇਹ ਨਹੀਂ ਪੁਰਾਣਾ ਲੱਗਦਾ ਤੈਨੂੰ ਹਰਬੰਸ ਸਿਉਂ? ਫਿਰ ਗੁਰਭੇਜ ਬੋਲਿਆ, ਕੋਈ ਨਹੀਂ, ਨਿੱਕਾ ਜਿਹਾ ਨਾਮ ਰੱਖ ਲਿਓ, ਦੀਪੂ। ਨਹੀਂ ਨਹੀਂ, ਕੋਈ ਹੋਰ ਨਹੀਂ, ਮੈਂ ਤਾਂ ਇਹਦਾ ਨਾਮ ਸੋਚਿਆ ਹੋਇਆ ਮੈਂ ਕੀ ਰੱਖਣਾ, ਮੈਂ ਇਹਦਾ ਨਾਮ ਬਿੱਟੂ ਦੇ ਪਿਓ ਵਾਲਾ ਹੀ ਰੱਖਣਾ ਜੇ ਉਹ ਅੱਖਰ ਨਿਕਲਿਆ। ਭੋਲੀ ਬਿੱਟੂ ਦੇ ਪਿਓ ਦੀ ਫੋਟੋ ਵੱਲ ਵੇਖ ਕੇ ਬੋਲੀ। ਸਾਰੇ ਬਿੱਟੂ ਦੇ ਪਿਓ ਦੀ ਫੋਟੋ ਕੰਨੀ ਵੇਖਣ ਲੱਗੇ, ਗੁੱਡੀ ਵੀ ਵੇਖਣ ਲੱਗੀ, ਪਰ ਗੁੱਡੀ ਨੂੰ ਨਾਮ ਪੜ੍ਹਨਾ ਨਹੀਂ ਆਇਆ ਕਿ ਲਿਖਿਆ ਕੀ ਸੀ। ਗੁਰਭੇਜ ਬੋਲਿਆ, ਹਾਂ ਇਹ ਨਾਮ ਤਾਂ ਬਾਹਲਾ ਸੋਹਣਾ ਲੱਗਦਾ। ਭੋਲੀ ਬੋਲੀ, ਰੱਬ ਸੱਚੇ ਪਾਤਸ਼ਾਹ ਬਸ ਇਹੀ ਅੱਖਰ ਨਿਕਲ ਜਾਵੇ, ਮੈਂ ਦੋਹੇਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ। ਗੁੱਡੀ ਸਾਰਿਆਂ ਨੂੰ ਵੇਖ ਕੇ ਕਹਿਣ ਲੱਗੀ, ਹਾਂ ਹਾਂ ਇਹ ਨਾਮ ਸੋਹਣਾ, ਪਰ ਨਾਮ ਕੀ ਸੀ ਗੁੱਡੀ ਨੂੰ ਪਤਾ ਨਹੀਂ ਲੱਗਿਆ ਕੀ ਲਿਖਿਆ ਹੋਇਆ ਉਹਦੇ ਤੇ। ਹੁਣ ਕਾਕਾ ਸਵਾ ਮਹੀਨੇ ਦਾ ਹੋ ਗਿਆ। ਕਾਕੇ ਨੂੰ ਨਵਾ ਧਵਾ ਕੇ ਸੋਹਣਾ ਨਾਨਕਿਆਂ ਵਾਲਾ ਸੂਟ ਪਵਾ ਦਿੱਤਾ, ਸੋਹਣਾ ਜਿਹਾ ਤਿਆਰ ਕਰ ਦਿੱਤਾ। ਭੋਲੀ ਤੇ ਗੁੱਡੀ ਨੇ ਹੁਣ ਇਹਦੇ ਕਾਲਾ ਟਿੱਕਾ ਵੀ ਲਗਾ ਦਿੱਤਾ। ਪ੍ਰੀਤੀ ਨੂੰ ਵੀ ਤਿਆਰ ਕੀਤਾ ਸੋਹਣੀ ਫਰਾਕ ਪਾ ਕੇ। ਗੁੱਡੀ ਵੀ ਤਿਆਰ ਹੋ ਗਈ, ਬਿੱਟੂ ਵੀ, ਭੋਲੀ ਵੀ ਤਿਆਰ ਹੋ ਗਈ। ਬਿੱਟੂ ਹੁਣ ਪੱਗ ਬੰਨ੍ਹਣ ਲੱਗਾ ਕਿਉਂਕਿ ਅੱਜ ਗੁਰਦੁਆਰਾ ਸਾਹਿਬ 'ਚ ਜਾਣਾ ਸੀ। ਹੁਣ ਤਿਆਰ ਹੋ ਗਏ ਸਾਰੇ ਜਣੇ ਤੇ ਗੁਰਦੁਆਰਾ ਸਾਹਿਬ ਲਈ ਚੱਲ ਪਏ। ਭੋਲੀ ਗੁਰਦੁਆਰਾ ਸਾਹਿਬ ਮਿੱਠੇ ਦਾ ਡੱਬਾ ਲੈ ਕੇ ਗਈ, ਮੱਥਾ ਟੇਕਿਆ, ਕੀਰਤਨ ਹੋ ਰਿਹਾ ਸੀ। ਕੁਝ ਪਲ ਬੈਠੇ ਸਾਰੇ ਜਣੇ। ਮਗਰੋਂ ਭੋਲੀ ਨੇ ਸਾਰਿਆਂ ਨੂੰ ਮਹਾਰਾਜ ਦੀ ਸਵਾਰੀ ਕੋਲ ਲੈ ਆਂਦਾ, ਕਾਕੇ ਲਈ ਅਰਦਾਸ ਕਰਵਾਈ ਤੇ ਨਾਮ ਦਾ ਪਹਿਲਾ ਅੱਖਰ ਵਾਕ ਪੜ੍ਹਦਿਆਂ ਤੇ ਭਾਈ ਜੀ ਨੇ ਕਿਹਾ ਕਿ ਤੱਤਾ। ਭਾਈ ਜੀ ਨੇ ਕਾਕੇ ਨੂੰ ਆਸ਼ੀਰਵਾਦ ਦਿੱਤਾ। ਭੋਲੀ ਨੇ ਹੱਥ ਜੋੜੇ, ਵਾਹਿਗੁਰੂ ਜੀ ਤੁਹਾਡਾ ਲੱਖ ਲੱਖ ਸ਼ੁਕਰਾਨਾ ਕਰਦੀ ਹਾਂ, ਤੁਸੀਂ ਮੇਰੀ ਨੇੜੇ ਹੋ ਕੇ ਸੁਣੀ ਹੈ। ਭੋਲੀ ਬੋਲੀ। ਫਿਰ ਸਾਰੇ ਜਾਣੇ ਇੱਕ ਪਾਸੇ ਬੈਠ ਗਏ ਤੇ ਮਗਰੋਂ ਪ੍ਰਸ਼ਾਦ ਵਗੈਰਾ ਲਿਆ ਤੇ ਘਰ ਆ ਗਏ। ਗੁੱਡੀ ਨੇ ਘਰ ਆ ਕੇ ਪੁੱਛਿਆ, ਮਾਏ ਕੀ ਨਾਂ ਰੱਖਣਾ, ਤੱਤਾ ਅੱਖਰ ਨਿਕਲਿਆ? ਬਿੱਟੂ ਬੋਲਿਆ, ਦੱਸਿਆ ਤਾਂ ਸੀ। ਤੇ ਮਾਏ ਸੱਚੀ ਰੱਬ ਨੇ ਤਾਂ ਤੇਰੀ ਨੇੜੇ ਹੋ ਕੇ ਸੁਣੀ ਆ। ਫਿਰ ਭੋਲੀ ਬਿੱਟੂ ਦੇ ਪਿਓ ਦੀ ਫੋਟੋ ਕੋਲ ਲੈ ਕੇ ਗਈ ਕਾਕੇ ਨੂੰ ਤੇ ਫੋਟੋ ਕੰਨੀ ਵੇਖ ਕੇ ਬੋਲੀ, ਕਿਉਂ ਤਜਿੰਦਰ ਸਿਆਂ, ਠੀਕ ਆ ਨਾ? ਤੂੰ ਜਦੋਂ ਛੋਟਾ ਜਿਹਾ ਸੀ ਬਿੱਟੂ, ਤੂੰ ਕਹਿੰਦਾ ਹੁੰਦਾ ਸੀ ਨਾ ਬਿੱਟੂ ਜਦੋਂ ਵੱਡਾ ਹੋਇਆ ਉਹਦਾ ਵਿਆਹ ਕਰਨਾ, ਤਾਂ ਜੇ ਬਿੱਟੂ ਦੇ ਮੁੰਡਾ ਹੋਇਆ ਤਾਂ ਉਹਦਾ ਨਾਮ ਤਜਿੰਦਰ ਰੱਖੀਂ ਮੇਰੇ ਨਾਮ ਤੇ। ਲੈ ਅੱਜ ਤੇਰੀ ਗੱਲ ਵੀ ਪੂਰੀ ਕਰ ਦਿੱਤੀ, ਪੋਤਾ ਹੋ ਗਿਆ ਸੀ, ਵਾਹਿਗੁਰੂ ਨੇ ਮੇਰੀ ਵੀ ਸੁਣ ਲਈ। ਹੁਣ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਬਸ ਦਾਤਿਆ ਸਭ ਮਿਲ ਗਿਆ ਹੁਣ ਮੈਨੂੰ। ਗੁੱਡੀ ਸਹੁਰਾ ਸਾਹਿਬ ਦੀ ਫੋਟੋ ਕੰਨੀ ਵੇਖਣ ਲੱਗੀ ਤੇ ਬੋਲੀ, ਅੱਛਾ ਤਜਿੰਦਰ ਸਿਆਂ ਲਿਖਿਆ ਹੋਇਆ। ਹਾਂ ਦੱਸਿਆ ਤਾਂ ਸੀਗਾ ਇੱਕ ਦਿਨ ਮਾਂ ਨੇ। ਫਿਰ ਹੱਥ ਜੋੜੇ ਗੁੱਡੀ ਨੇ।
ਦੋਵੇਂ ਹੱਥ ਆਪਣੇ ਸਹੁਰਾ ਸਾਹਿਬ ਜੀ ਦੀ ਫੋਟੋ ਅੱਗੇ। ਫਿਰ ਬਿੱਟੂ ਬੋਲਿਆ, ਕਿਉਂ ਛੋਟੇ ਤੇਜਿੰਦਰ ਸਿਆਂ, ਠੀਕ ਹੈ, ਖੁਸ਼ ਹੈ ਨਾ ਹੁਣ ਤੂੰ? ਤਾਂ ਹੀ ਸਾਰੇ ਤੈਨੂੰ ਤੇਜ਼ ਤੇਜ਼ ਕਹਿੰਦੇ ਰਹਿੰਦੇ ਸੀ, ਤੂੰ ਤਾਂ ਬਾਹਲਾ ਹੀ ਤੇਜ਼ ਆ। ਬਿੱਟੂ ਲਾਡ ਜਿਹਾ ਕਰਦਾ ਹੋਇਆ ਆਪਣੇ ਪੁੱਤ ਨੂੰ ਕੱਲਾ ਹੀ ਬੋਲਿਆ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।